ਉਜਲਾ ਕਰਨਾ ਜਗਤ ਵਿੱਚ ਦਾਤੇ ਦਾ ਨਾਮ, ਉਜਲਾ ਕਰਨਾ ਜਗਤ ਵਿੱਚ ਦਾਤੇ ਦਾ ਨਾਮ। ਮੈਂ ਉਜਲਾ ਕਰਨਾ ਜਗਤ ਵਿੱਚ ਦਾਤੇ ਦਾ ਨਾਮ, ਦਾਤੇ ਦਾ ਨਾਮ, ਦਾਤੇ ਦਾ ਨਾਮ। ਹੋ ਹੋ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਆਖਿਆ, ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਜੀਤਾ ਵੀ ਗਿਆ ਤੋ ਜਿਉਂਦਾ ਵਾਪਸ ਨਹੀਂ ਆਊਂਗਾ। ਆਖਿਆ, ਸਤਿਗੁਰ ਪਾਤਸ਼ਾਹ ਜੀ, ਮੈਂ ਆਪਣੇ ਦਾਦੇ ਦੇ ਨਾਮ ਨੂੰ ਉੱਚਾ ਕਰਾਂਗਾ, ਮੈਦਾਨੇ ਜੰਗ ਵਿੱਚ ਜਾਵਾਂਗਾ, ਵੈਰੀਆਂ ਦੇ ਆਹੂ ਲਾ ਕੇ ਤੇ ਸ਼ਹਾਦਤ ਦਾ ਜਾਮ ਪੀ ਜਾਵਾਂਗਾ। ਮੇਰੇ ਗੁਰਦੇਵ ਨੇ ਆਖਿਆ, ਸਾਹਿਬਜ਼ਾਦਾ ਅਜੀਤ ਸਿੰਘ ਜੀਓ, ਅੱਜ ਕਿਤੇ ਤੁਹਾਨੂੰ ਆਵਾਜ਼ ਮਾਰ ਕੇ ਮੈਦਾਨੇ ਜੰਗ ਵਿੱਚ ਘੱਲਣਾ ਪੈਂਦਾ, ਇਤਿਹਾਸ ਦੇ ਪੰਨਿਆਂ ਦਾ ਰਿਜ਼ਲਟ ਕੁਝ ਹੋਰ ਨਿਕਲਣਾ ਸੀ। ਅੱਜ ਤੁਸੀਂ ਆਪ ਆਏ ਜੇ ਮੈਦਾਨੇ ਜੰਗ ਵਿੱਚ ਜਾਣ ਵਾਸਤੇ। ਇੱਕ ਗੱਲ ਖਿਆਲ ਵਿੱਚ ਰੱਖਿਓ, ਕੌਮ ਉੱਤੇ ਮੁਸੀਬਤ ਪਵੇਗੀ, ਔਕੜ ਦੀ ਘੜੀ ਆਵੇਗੀ, ਤੁਹਾਡੇ ਵਰਗੇ ਲੱਖਾਂ ਜੁਝਾਰ ਸਿੰਘ, ਲੱਖਾਂ ਅਜੀਤ ਸਿੰਘ ਛਾਲਾਂ ਮਾਰ ਕੇ ਮੈਦਾਨੇ ਜੰਗ ਵਿੱਚ ਨਿੱਤਰ ਪਿਆ ਕਰਨਗੇ। ਲੋੜ ਨਹੀਂ ਪਵੇਗੀ ਆਵਾਜ਼ ਦੇਣ ਦੀ। ਆ ਤੁਸੀਂ ਪਿਛਲੇ ਸਮੇਂ ਵਿੱਚ ਵੇਖਿਆ ਨਾ, ਜਦੋਂ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਲੱਗਾ ਦਿੱਲੀ ਦੀ ਧਰਤੀ ਵੱਲ ਜਾਣ ਵਾਸਤੇ, ਉਹਨਾਂ ਲੋਕਾਂ ਨੇ ਵੱਡੇ ਵੱਡੇ ਬੈਰੀਅਰ ਲਾ ਦਿੱਤੇ, ਪਾਣੀ ਦੀਆਂ ਵਾਸ਼ਰਾਂ ਮਾਰੀਆਂ, ਪਰ ਪੰਜਾਬ ਦੇ ਨੌਜਵਾਨਾਂ ਨੇ ਬੈਰੀਅਰ ਚੁੱਕ ਚੁੱਕ ਕੇ ਵੀ ਪਰਾਂ ਕਰ ਦਿੱਤੇ ਤੇ ਪਾਣੀ ਦੀਆਂ ਵਾਸ਼ਰਾਂ ਆਪਣੀ ਛਾਤੀ ਦੇ ਨਾਲ ਰੋਕ ਲਈਆਂ। ਜਿਹੜੇ ਕਹਿੰਦੇ ਸਨ ਪੰਜਾਬ ਦੀ ਧਰਤੀ ਦੀ ਜਵਾਨੀ ਗਰਕ ਹੋ ਗਈ ਨਸ਼ਿਆਂ ਦੇ ਨਾਲ, ਮਰਦਾਂ ਨੇ ਦੱਸ ਦਿੱਤਾ ਕਿ ਪੰਜਾਬ ਦੇ ਗੱਭਰੂ ਅਜੇ ਵੀ ਜਿਉਂਦੇ ਨੇ, ਚਿੰਤਾ ਕਰਨ ਦੀ ਲੋੜ ਨਹੀਂ। ਆਓ ਸਨਮਾਨਯੋਗ ਸਾਧ ਸੰਗਤ ਜੀਓ, ਗੁਰਦੇਵ ਨੇ ਆਖਿਆ, ਅਜੀਤ ਸਿੰਘ ਜੀਓ, ਬੁਲਾਉਣਾ ਪੈਂਦਾ, ਰਿਜ਼ਲਟ ਕੁਝ ਹੋਰ ਨਿਕਲਦਾ, ਸ਼ਾਬਾਸ਼ ਏ, ਅੱਜ ਮੈਦਾਨੇ ਜੰਗ ਦੇ ਵਿੱਚ ਜਾਣ ਵਾਸਤੇ ਤੁਸੀਂ ਆਪ ਆਏ ਜੀ। ਮੇਰੇ ਗੁਰਦੇਵ ਨੇ ਆਖਿਆ, ਪਿਆਰੇ ਅਜੀਤ ਸਿੰਘ ਜੀ, ਅੱਜ ਮੇਰਾ ਰੁਤਬਾ ਹੋਰ ਉੱਚਾ ਹੋ ਜਾਵੇਗਾ। ਪੌਣੇ ਨੌ ਵਰਿਆਂ ਦੀ ਆਯੂ ਵਿੱਚ ਮੈਂ ਆਪਣਾ ਪਿਤਾ ਕੁਰਬਾਨ ਕਰਵਾਇਆ, ਲੋਕਾਂ ਨੇ ਮੈਨੂੰ ਸ਼ਹੀਦ ਪਿਤਾ ਦਾ ਪੁੱਤਰ ਕਹਿ ਕੇ ਯਾਦ ਕੀਤਾ। ਅੱਜ ਤੁਸੀਂ ਮੈਦਾਨੇ ਜੰਗ ਵਿੱਚ ਜਾਓਗੇ, ਸ਼ਹਾਦਤ ਦਾ ਜਾਮ ਪੀ ਜਾਓਗੇ, ਇੱਕ ਲਕਬ ਮੇਰਾ ਹੋਰ ਵੱਧ ਜਾਵੇਗਾ। ਜਿੱਥੇ ਲੋਕ ਸ਼ਹੀਦ ਪਿਤਾ ਦਾ ਪੁੱਤਰ ਕਹਿੰਦੇ ਨੇ, ਉੱਥੇ ਸ਼ਹੀਦ ਪੁੱਤਰਾਂ ਦਾ ਪਿਤਾ ਕਹਿ ਕੇ ਵੀ ਮੈਨੂੰ ਦੁਨੀਆ ਦੇ ਲੋਕ ਸਨਮਾਨ ਦਿਆ ਕਰਨਗੇ, ਸਤਿਕਾਰਿਆ ਕਰਨਗੇ। ਆਓ ਸਤਿਕਾਰਯੋਗ ਜੀ, ਆ ਸਤਿਕਾਰਯੋਗ ਸਾਧ ਸੰਗਤ ਜੀ, ਮੇਰੇ ਗੁਰਦੇਵ ਨੇ ਇਸ ਤਰੀਕੇ ਨਾਲ ਆਪਣੇ ਸਾਹਿਬਜ਼ਾਦੇ ਵੱਲੇ ਤੱਕਿਆ। ਹੁਣ ਜਰਾ ਕੁ ਆਪੋ ਆਪਣੇ ਹਿਰਦਿਆਂ ਤੇ ਹੱਥ ਰੱਖ ਕੇ ਵੇਖਿਓ, ਸਾਡੇ ਬੱਚੇ ਨੇ ਜਾਣਾ ਹੋਵੇ ਵਿਦੇਸ਼ਾਂ ਦੀ ਧਰਤੀ ਉੱਤੇ, ਉੱਥੋਂ ਜਾ ਕੇ ਆਪਣੀ ਲਾਈਫ ਬਣਾਉਣੀ ਹੈ, ਡਾਲਰ ਕਮਾਉਣੇ ਨੇ, ਵਿੱਦਿਆ ਪੜ੍ਹਨ ਵਾਸਤੇ ਜਾਣਾ ਹੈ, ਤੇ ਓਨੀ ਦੇਰ ਤੱਕ ਮਾਂ ਔਰ ਬਾਪ, ਭੈਣ ਔਰ ਭਰਾ ਏਅਰਪੋਰਟ ਤੋਂ ਗਾਂਹ ਪਿਛਾਂਹ ਨਹੀਂ ਹੁੰਦੇ ਜਦ ਤੱਕ ਜਹਾਜ਼ ਨੇਤਰਾਂ ਤੋਂ ਓਹਲੇ ਨਹੀਂ ਹੋ ਜਾਂਦਾ, ਤੇ ਮੱਥੇ ਤੇ ਹੱਥ ਰੱਖ ਰੱਖ ਕੇ ਜਹਾਜ਼ ਦੇ ਪਿੱਛੋਂ ਵੇਖਦੇ ਨੇ ਕਿ ਇਹਦੇ ਵਿੱਚ ਮੇਰਾ ਪੁੱਤ ਬੈਠਾ, ਇਹਦੇ ਵਿੱਚ ਮੇਰੀ ਧੀ ਬੈਠੀ। ਮੇਰੇ ਗੁਰਦੇਵ ਜਿਹੜੇ ਮੈਦਾਨੇ ਜੰਗ ਵੱਲ ਨੂੰ ਆਪਣੇ ਸਾਹਿਬਜ਼ਾਦਿਆਂ ਨੂੰ ਤੋਰ ਰਹੇ ਨੇ, ਉਹ ਕਿਤੇ ਇੰਗਲੈਂਡ ਦੀ ਧਰਤੀ ਉੱਤੇ, ਕੈਨੇਡਾ ਦੀ ਧਰਤੀ ਉੱਤੇ, ਅਮਰੀਕਾ ਦੀ ਧਰਤੀ ਉੱਤੇ ਨਹੀਂ ਤੋਰ ਰਹੇ। ਉਹਨਾਂ ਨੂੰ ਪਤਾ ਹੈ ਵੈਰੀਆਂ ਨੇ ਕੀ ਸਲੂਕ ਕਰਨਾ ਹੈ, ਰਤੀ ਵੀ ਰਿਆਇਤ ਨਹੀਂ ਕਰਨੀ ਸਾਹਿਬਜ਼ਾਦੇ ਦੇ ਨਾਲ। ਡੱਕਰੇ ਡੱਕਰੇ ਕਰਕੇ ਧਰਤੀ ਉੱਤੇ ਸਾਹਿਬਜ਼ਾਦੇ ਨੂੰ ਮੌਤ ਦੇ ਘਾਟ ਉਤਾਰ ਦੇਵਣਗੇ, ਪਰ ਵੱਡਾ ਜਿਗਰਾ ਕਰਕੇ ਮੇਰੇ ਗੁਰਦੇਵ ਨੇ ਘੁੱਟ ਕੇ ਆਪਣੀ ਗਲਵੱਕੜੀ ਵਿੱਚ ਲਿਆ, ਦੇ ਕੇ ਪਿਆਰ, ਸਜਾ ਕੇ ਸ਼ਸਤਰ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ ਮੈਦਾਨੇ ਜੰਗ ਵਿੱਚ।